ਬਹੁਤ ਹੀ ਪਿਆਰ ਦੇ ਨਾਲ ਅੰਮ੍ਰਿਤ ਵੇਲੇ ਤੋਂ ਸਜੇ ਹੋਏ ਦੀਵਾਨਾਂ ਵਿੱਚ ਆਸਾ ਕੀ ਵਾਰ ਕੇ ਸੰਪੂਰਨ ਸ਼ਬਦ ਕੀਰਤਨ ਆਪ ਜੀਆਂ ਨੇ ਗੁਰੂ ਘਰ ਦੇ ਪਿਆਰੇ ਕੀਰਤਨੀਆਂ ਸਿੰਘਾਂ ਪਾਸੋਂ ਸਰਵਣ ਕੀਤੇ ਹਨ। ਖਾਲਸੇ ਦਾ ਮਹਾਨ ਸਿਰਜਣਾ ਪੁਰਬ ਪਰਸੋਂ ਨੂੰ ਸਮੁੱਚੇ ਸੰਸਾਰ ਵਿਸ਼ਵ ਦੇ ਅੰਦਰ ਮਨਾਇਆ ਜਾ ਰਿਹਾ ਹੈ। ਉਸੇ ਹੀ ਸੰਦਰਭ ਦੇ ਅੰਦਰ ਸਮੁੱਚੇ ਸੰਸਾਰ ਵਿਸ਼ਵ ਦੇ ਅੰਦਰ ਸ਼ਰਧਾ ਭਾਵਨਾ ਨਾਲ ਸੰਗਤਾਂ ਇਸ ਮਹਾਨ ਪੁਰਬ ਨੂੰ ਮਨਾਉਂਦਿਆਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਹਨ। ਆਪਾਂ ਨੂੰ ਵੀ ਜ਼ਿੰਦਗੀ ਵਿੱਚ ਇਹ ਸੁਭਾਗ ਪ੍ਰਾਪਤ ਹੋਇਆ ਕਿ ਆਪਾਂ ਖਾਲਸੇ ਦਾ ਇਹ ਮਹਾਨ ਸਿਰਜਣਾ ਪੁਰਬ, ਵਿਸਾਖੀ ਪੁਰਬ ਇਸ ਸਾਲ ਸ਼ਰਧਾ ਭਾਵਨਾ ਨਾਲ ਮਨਾਈਏ। ਗੁਰਪੁਰਬ ਕਿਵੇਂ ਮਨਾਉਣਾ ਔਰ ਗੁਰਪੁਰਬ ਕਿਉਂ ਮਨਾਉਣਾ, ਇਹ ਪਤਾ ਹੋਣਾ ਬਹੁਤ ਜ਼ਰੂਰੀ ਹੈ। ਕੋਈ ਵੀ ਚੀਜ਼ ਹੈ, ਉਹਦੇ ਬਾਰੇ ਦੋ ਸਵਾਲ ਹੁੰਦੇ ਨੇ, ਕਿਉਂ ਤੇ ਕਿਵੇਂ। ਕਿਸੇ ਜਗ੍ਹਾ ਤੇ ਜਾਈਏ ਤਾਂ ਸਵਾਲ ਹੈ ਕਿਉਂ ਜਾਣਾ ਔਰ ਦੂਸਰਾ ਸਵਾਲ ਹੈ ਕਿਵੇਂ ਜਾਣਾ। ਬੱਚਾ ਸਕੂਲ ਵਿੱਚ ਪੜ੍ਹਨ ਜਾਂਦਾ ਹੈ, ਪਹਿਲਾ ਸਵਾਲ ਹੈ ਉਹ ਕਿਉਂ ਜਾ ਰਿਹਾ ਹੈ, ਉਹਨੂੰ ਮਕਸਦ ਪਤਾ ਹੋਣਾ ਚਾਹੀਦਾ। ਦੂਸਰਾ ਸਕੂਲ ਵਿੱਚ ਕਿਵੇਂ ਜਾਣਾ। ਜਦੋਂ ਦੋਏ ਚੀਜ਼ਾਂ ਸਮਝ ਆ ਜਾਣ ਤਾਂ ਉਹਦਾ ਫਲ ਜ਼ਰੂਰ ਮਿਲਦਾ। ਬੱਚੇ ਨੂੰ ਸਕੂਲ ਵਿੱਚ ਜਾਣਾ ਆ ਜਾਏ ਤੇ ਪਤਾ ਹੋਵੇ ਮੈਂ ਕਿਉਂ ਗਿਆ, ਫਿਰ ਉਹ ਕਾਮਯਾਬ ਹੋ ਜਾਂਦਾ। ਔਰ ਸਾਧ ਸੰਗਤ, ਇਸੇ ਤਰ੍ਹਾਂ ਗੁਰੂ ਦੇ ਕੋਲ ਜਦੋਂ ਆਈਏ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਗੁਰਦੁਆਰੇ ਕਿਉਂ ਜਾਣਾ ਤੇ ਕਿਵੇਂ ਜਾਣਾ। ਅਗਲਾ ਫਿਰ ਸਵਾਲ ਪੈਦਾ ਹੋਣਾ, ਗੁਰੂ ਕੋਲੋਂ ਕੀ ਮੰਗਣਾ ਤੇ ਕਿਵੇਂ ਮੰਗਣਾ। ਜਦੋਂ ਤੱਕ ਇਹ ਚੀਜ਼ਾਂ ਸਮਝ ਨਹੀਂ ਆਉਂਦੀਆਂ ਉਨੀ ਦੇਰ ਧਰਮ ਦੇ ਕਰਮ ਜਿਹੜੇ ਨੇ ਉਹ ਲੋਕ ਬੇਹੋਸ਼ੀ ਵਿੱਚ ਕਰ ਰਹੇ ਨੇ। ਬੇਹੋਸ਼ੀ ਸਮਝਦੇ ਹੋ? ਜਿੱਥੇ ਬੰਦੇ ਨੂੰ ਸੁੱਧ ਬੁੱਧ ਨਹੀਂ ਹੈ ਕਿ ਮੈਂ ਕਰ ਕੀ ਰਿਹਾ, ਉਹਨੂੰ ਯਾਦ ਹੀ ਨਹੀਂ ਹੈ। ਇੱਕ ਛੋਟੀ ਜਿਹੀ ਚੀਜ਼ ਸਮਝਿਓ, ਜਿੰਨੇ ਵੀ ਤੁਸੀਂ ਬੈਠੇ ਹੋ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੱਥਾ ਟੇਕਿਆ ਔਰ ਇਹ ਪਿਆਰ ਨਾਲ ਹਿਰਦੇ ਤੋਂ ਸੋਚਿਓ, ਜਦੋਂ ਆਪਾਂ ਨਮਸਕਾਰ ਕੀਤੀ, ਮੱਥਾ ਟੇਕਿਆ, ਉਦੋਂ ਕੀ ਮੰਗਿਆ?
ਹਾਲਾਂਕਿ ਪੰਜ ਸੱਤ ਦਸ ਮਿੰਟ ਹੀ ਹੋਏ ਨੇ ਆਪਾਂ ਨੂੰ ਮੱਥਾ ਟੇਕਿਆ। ਸੋਚੋ ਆਪਾਂ ਮੱਥਾ ਟੇਕਣ ਲੱਗਿਆਂ ਕੀ ਮੰਗਿਆ। ਬਹੁਤਿਆਂ ਨੂੰ ਯਾਦ ਹੀ ਨਹੀਂ ਰਹਿੰਦਾ, ਬੇਹੋਸ਼ੀ ਵਿੱਚ ਹੀ ਸੁਰਤੀ ਕਿਤੇ ਹੋਰ ਹੈ, ਸਰੀਰ ਇੱਥੇ ਮੱਥਾ ਟੇਕ ਰਿਹਾ, ਰਟੇ ਹੋਏ ਸ਼ਬਦ ਰੋਜ਼ ਉਸੇ ਤਰ੍ਹਾਂ ਬੋਲ ਕੇ ਪਰਕਰਮਾ ਕਰਕੇ ਚਲੇ ਜਾਈਦਾ, ਰਟੇ ਹੋਏ ਸ਼ਬਦ ਨੇ। ਮਹਾਰਾਜ ਕਿਰਪਾ ਕਰਿਓ, ਤੰਦਰੁਸਤੀ ਦਿਓ, ਪਰਿਵਾਰ ਸੁੱਖ ਦਿਓ, ਯਾਦ ਹੀ ਨਹੀਂ ਕਿ ਮੈਂ ਕੀ ਕਿਹਾ। ਮੰਗਣ ਲੱਗਿਆਂ ਯਾਦ ਹੋਵੇ ਕੀ ਮੰਗ ਰਹੇ ਆ, ਫਿਰ ਮੰਗਣਾ ਕਿਵੇਂ ਹੈ। ਜਦੋਂ ਇਹ ਮਕਸਦ ਸਵਾਲ ਜਿਹੜੇ ਨੇ ਸਾਨੂੰ ਸਮਝ ਆ ਜਾਣਗੇ ਨਾ, ਫਿਰ ਸਾਧ ਸੰਗਤ ਉਹਦਾ ਲਾਭ ਹੋਣਾ ਸ਼ੁਰੂ ਹੁੰਦਾ ਹੈ। ਮੈਡੀਕਲ ਸਟੋਰ ਦਵਾਈਆਂ ਨਾਲ ਭਰਿਆ ਪਿਆ, ਪਰ ਆਪਣੇ ਆਪ ਉਹਦੇ ਵਿੱਚੋਂ ਦਵਾਈ ਚੁੱਕ ਕੇ ਕੋਈ ਰੋਗੀ ਪੇਸ਼ੈਂਟ ਠੀਕ ਨਹੀਂ ਹੋ ਸਕਦਾ। ਉਹਦੇ ਵਾਸਤੇ ਕਿਸੇ ਡਾਕਟਰ ਦੀ ਜ਼ਰੂਰਤ ਹੈ ਜਿਹੜਾ ਉਸ ਦੀ ਬਿਮਾਰੀ ਨੂੰ ਸਮਝੇ, ਫਿਰ ਉਹਦੇ ਰੋਗ ਦੇ ਮੁਤਾਬਕ ਦਵਾਈ ਦੇਵੇ। ਔਰ ਉਸ ਤੋਂ ਬਾਅਦ ਪੇਸ਼ੈਂਟ ਦੀਆਂ ਦੋ ਜ਼ਿੰਮੇਵਾਰੀਆਂ ਨੇ, ਇੱਕ ਉਹਨੇ ਦਿੱਤੀ ਹੋਈ ਦਵਾਈ ਖਾਣੀ ਹੈ ਟਾਈਮ ਸਿਰ, ਔਰ ਦੂਜਾ ਉਹਨੇ ਡਾਕਟਰ ਦਾ ਦੱਸਿਆ ਹੋਇਆ ਪਰਹੇਜ਼ ਰੱਖਣਾ ਹੈ। ਜਦੋਂ ਦੋਏ ਚੀਜ਼ਾਂ ਮੈਚ ਕਰ ਜਾਂਦੀਆਂ ਨੇ, ਰੋਗੀ ਤੰਦਰੁਸਤ ਹੋਣ ਲੱਗ ਪੈਂਦਾ। ਆਓ ਆਪਾਂ ਇਸ ਚੀਜ਼ ਨੂੰ ਵਿਚਾਰ ਵਿੱਚ ਲਿਆਈਏ ਕਿ ਗੁਰੂ ਕੋਲੋਂ ਮੰਗਣਾ ਕੀ ਹੈ ਤੇ ਮੰਗਣਾ ਕਿਵੇਂ ਹੈ, ਗੁਰਦੁਆਰੇ ਕਿਉਂ ਆਉਣਾ ਤੇ ਕਿਵੇਂ ਆਉਣਾ, ਗੁਰਪੁਰਬ ਕਿਉਂ ਮਨਾਉਣਾ ਤੇ ਕਿਵੇਂ ਮਨਾਉਣਾ। ਇਹ ਵਿਚਾਰ ਆਪਾਂ ਜੁੜਾਂਗੇ। ਇੱਕ ਵਾਰ ਸਾਰੀ ਸੰਗਤ ਮਨੋਵਿਰਤੀ ਇਕਾਗਰ ਕਰਕੇ ਹਾਜ਼ਰੀ ਲਵਾਓ, ਅਸੀਸ ਬਖਸ਼ੋ, ਕੋਈ ਰਸਨਾ ਵਾਂਝੀ ਨਾ ਰਵੇ। ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸੀਸ ਝੁਕਾ ਕੇ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਗੁਰੂ ਕੋਲੋਂ ਕੀ ਮੰਗਣਾ? ਆਪਾਂ ਸਾਰਿਆਂ ਨੇ ਮੱਥਾ ਟੇਕ ਕੇ ਕੁਝ ਨਾ ਕੁਝ ਮੰਗਿਆ। ਸ਼ਬਦ ਤੁਸੀਂ ਜ਼ਰੂਰ ਕੋਈ ਨਾ ਕੋਈ ਕਿਹਾ ਹੋਏਗਾ ਸੁਰਤ ਵਿੱਚ। ਸਰੀਰ ਦੀ ਤੰਦਰੁਸਤੀ, ਘਰ ਪਰਿਵਾਰ ਦੇ ਸੁੱਖ, ਕੋਈ ਕਾਰੋਬਾਰ ਦੀ ਚੜ੍ਹਦੀ ਕਲਾ, ਕੁਝ ਨਾ ਕੁਝ ਜ਼ਰੂਰ ਮੰਗਿਆ ਹੋਏਗਾ ਜਦੋਂ ਮੱਥਾ ਟੇਕਿਆ। ਔਰ ਬੜੇ ਕਮਾਲ ਦੀ ਗੱਲ ਹੈ, ਜਿੰਨੇ ਵੀ ਧਰਮ ਦੇ ਕਰਮ ਹੋ ਰਹੇ ਨੇ ਸੁੱਖ ਵਾਸਤੇ ਹੋ ਰਹੇ ਨੇ। ਕੋਈ ਬੰਦਾ ਗੁਰਦੁਆਰੇ ਦੁੱਖ ਨਹੀਂ ਮੰਗਣ ਆਇਆ, ਆਪਾਂ ਸੁੱਖ ਮੰਗਣ ਆਏ ਹਾਂ। ਜਿੰਨੇ ਵੀ ਸਮਾਜਿਕ ਸੰਸਾਰਕ ਕਰਮ ਹੋ ਰਹੇ ਨੇ ਉਹ ਵੀ ਸੁੱਖ ਵਾਸਤੇ। ਕੋਈ ਬੰਦਾ ਦੁਕਾਨ ਤੇ ਜਾ ਰਿਹਾ, ਉਹਨੂੰ ਪੁੱਛੋ ਕਿਉਂ ਰੋਜ਼ ਜਾਂਦਾ, ਕਹਿੰਦਾ ਵੀ ਕੰਮ ਕਰਾਂਗੇ ਸੁੱਖ ਮਿਲਣਗੇ।
ਨੌਕਰੀ ਜੌਬ ਉੱਤੇ ਜਾ ਰਿਹਾ ਹੈ, ਮਕਸਦ ਸੁੱਖ ਹੈ। ਕੋਈ ਬਿਜ਼ਨਸ ਵਪਾਰ ਕਰ ਰਿਹਾ, ਮਕਸਦ ਕੀ ਹੈ? ਸੁੱਖ। ਗੁਰਦੁਆਰੇ ਮੰਦਰ ਜਾ ਰਿਹਾ ਹੈ, ਕੋਈ ਸੇਵਾ ਸਿਮਰਨ ਪੂਜਾ ਪਾਠ ਕਰ ਰਿਹਾ, ਮਕਸਦ ਕੀ ਹੈ? ਸੁੱਖ। ਪਰ ਫਿਰ ਵੀ ਜੀਵਨ ਵਿੱਚ ਦੁੱਖ ਆ ਰਹੇ ਨੇ, ਫਿਰ ਵੀ ਬੰਦੇ ਨੂੰ ਔਕੜਾਂ ਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਫਿਰ ਵੀ ਸੁੱਖ ਨਹੀਂ, ਉਹ ਸੁੱਖ ਦੁੱਖ ਵਿੱਚ ਤਬਦੀਲ ਹੋ ਜਾਂਦੇ ਨੇ। ਫਿਰ ਸਵਾਲ ਪੈਦਾ ਹੁੰਦਾ ਕਿਉਂ? ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਪੁੱਛਾਂਗੇ, ਫਿਰ ਸਾਹਿਬ ਦੀ ਬਾਣੀ ਕਹੇਗੀ ਭਾਈ ਤੂੰ ਗਲਤ ਮੰਗ ਰਿਹਾ, ਤੂੰ ਸੁੱਖ ਮੰਗੇ ਹੀ ਨਹੀਂ, ਤੂੰ ਸੁੱਖ ਦੇ ਸਾਧਨ ਮੰਗੇ ਨੇ। ਤੂੰ ਸੁੱਖ ਮੰਗਿਆ ਹੀ ਨਹੀਂ, ਜਿਹੜੀ ਚੀਜ਼ ਨਾਲ ਸੁੱਖ ਆਉਣਾ ਸੀ ਉਹ ਤੂੰ ਮੰਗ ਨਹੀਂ ਸਕਿਆ, ਤੂੰ ਸਿਰਫ ਸੁੱਖ ਦੇ ਸਾਧਨ ਮੰਗੇ ਨੇ। ਔਰ ਸਾਧਨਾਂ ਵਿੱਚ ਬਹੁਤੀ ਦੇਰ ਸੁੱਖ ਨਹੀਂ, ਉਹਦੇ ਵਿੱਚੋਂ ਸੁੱਖ ਮਹਿਸੂਸ ਹੁੰਦਾ ਪਰ ਸਦੀਵੀ ਨਹੀਂ ਰਹਿੰਦਾ। ਜਿਵੇਂ ਕੋਈ ਪਦਾਰਥ ਮੰਗ ਲਿਆ, ਉਹ ਮਿਲਣ ਤੋਂ ਬਾਅਦ ਆਪਾਂ ਥੋੜ੍ਹਾ ਚਿਰ ਬੜੇ ਸੁਖੀ ਹੋਏ ਕਿ ਆਹ ਚੀਜ਼ ਮਿਲ ਗਈ, ਪਰ ਉਹਦੀ ਥੋੜ੍ਹੀ ਦੇਰ ਬਾਅਦ, ਕੁਝ ਮਹੀਨਿਆਂ ਸਾਲਾਂ ਬਾਅਦ ਉਹ ਚੀਜ਼ ਦੁੱਖ ਵਿੱਚ ਬਦਲ ਜਾਏਗੀ। ਇੱਛਾ ਸੀ ਕਿ ਨਾਲ ਦਾ ਪਲਾਟ ਮਿਲ ਜਾਏ, ਇੱਥੇ ਆਪਾਂ ਕੋਠੀ ਬਣਾਵਾਂਗੇ। ਉਹ ਬੰਦਾ ਘਰ ਬਣਾਉਂਦਾ ਤਾਂ ਬਹੁਤ ਖੁਸ਼ ਹੁੰਦਾ, ਪਰ ਸਾਧ ਸੰਗਤ ਉਹਦੇ ਵਿੱਚ ਸਦੀਵੀ ਸੁੱਖ ਨਹੀਂ ਹੈ। ਜਦੋਂ ਇੱਛਾ ਜਾਗੇਗੀ ਕੋਈ ਨਾ ਕੋਈ ਵਿੱਚੋਂ ਕਹਿ ਜਾਏਗਾ ਕਿ ਘਰ ਤਾਂ ਬਹੁਤ ਸੋਹਣਾ ਬਣਿਆ, ਜੇ ਕਿਤੇ ਨਾਲ ਦਾ ਵੀ ਪਲਾਟ ਮਿਲ ਜਾਂਦਾ ਨਾ, ਇੱਥੇ ਪਾਰਕਿੰਗ ਵਧੀਆ ਹੋ ਜਾਣੀ ਸੀ। ਫਿਰ ਸੁਰਤੀ ਉਹਦੇ ਵਿੱਚ ਹੈ, ਬੰਦਾ ਉਹਦੇ ਨਾਲ ਦੁਖੀ ਹੋ ਰਿਹਾ। ਸੌ ਗਜ ਵਿੱਚ ਰਹਿਣ ਲੱਗਿਆਂ ਦੋ ਸੌ ਗਜ ਦੀ ਇੱਛਾ ਸੀ, ਦੋ ਸੌ ਗਜ ਵਿੱਚ ਜਾਣ ਤੋਂ ਬਾਅਦ ਚਾਰ ਸੌ ਗਜ ਦੀ ਇੱਛਾ ਹੋ ਗਈ। ਸੁੱਖ ਬਦਲ ਗਏ, ਸੁੱਖ ਰਹੇ ਨਹੀਂ, ਉਹਦਾ ਪਾਸਾ ਦੂਜਾ ਦੁੱਖ ਹੋ ਗਿਆ। ਸੁੱਖ ਦੇ ਸਾਧਨ ਪੈਸਾ ਮੰਗੋਗੇ ਮਿਲ ਜਾਏਗਾ, ਕਾਰੋਬਾਰ ਮੰਗਾਂਗੇ ਉਹ ਵੀ ਮਿਲ ਜਾਏਗਾ, ਇੱਛਾ ਦੀ ਪੂਰਤੀ ਲਈ ਅਰਦਾਸ ਸੇਵਾ ਸਿਮਰਨ ਪਾਠ ਕਰੋਗੇ ਉਹ ਚੀਜ਼ ਮਿਲ ਜਾਂਦੀ ਹੈ, ਪਰ ਕੁਝ ਸਾਲਾਂ ਬਾਅਦ ਉਹਦਾ ਦੂਜਾ ਪਾਸਾ ਦੁੱਖ ਹੈ। ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਪੁੱਛੀਏ, ਮਹਾਰਾਜ ਅਸੀਂ ਤਾਂ ਸੁੱਖ ਚਾਹੁੰਦੇ ਸੀ, ਸੁੱਖ ਮਿਲੇ ਨਹੀਂ। ਔਰ ਪਾਤਸ਼ਾਹ ਨੇ ਕਿਹਾ ਜਿੰਨੇ ਸਰੀਰ ਸੰਸਾਰ ਵਿੱਚ ਤੁਹਾਨੂੰ ਨਜ਼ਰ ਆਉਂਦੇ ਨੇ ਭਾਈ ਦੁੱਖਾਂ ਦੀਆਂ ਪੰਡਾਂ ਨੇ, ਜਿਹਨੂੰ ਨਹੀਂ ਪੁੱਛਿਆ ਉਹ ਸੁਖੀ ਲੱਗਦਾ, ਜਦੋਂ ਉਹਦੇ ਨਾਲ ਦੁੱਖ ਖੋਲੋਗੇ ਉਹਦੀ ਪੰਡ ਚੋਂ ਕੋਈ ਸੁੱਖ ਨਿਕਲਣ ਵਾਲਾ ਨਹੀਂ, ਦੁੱਖ ਹੀ ਨਜ਼ਰ ਆਉਣਗੇ। ਇਹਨੂੰ ਮਹਾਰਾਜ ਕਹਿੰਦੇ ਦੁੱਖ ਕੀਆਂ ਪੰਡਾਂ ਖੁੱਲੀਆਂ ਸੁੱਖ ਨਾ ਨਿਕਲਿਓ ਕੋਇ। ਭਾਈ ਜਦੋਂ ਕਿਸੇ ਨੂੰ ਪੁੱਛ ਕੇ ਵੇਖੋਗੇ ਉਹ ਤੁਹਾਡੇ ਨਾਲੋਂ ਵੀ ਜ਼ਿਆਦਾ ਦੁਖੀ ਹੈ। ਇੱਥੋਂ ਤੱਕ ਮਹਾਰਾਜ ਨੇ ਕਿਹਾ ਜਿਸ ਮਾਨੁਖ ਪੈ ਕਰੂੰ ਬੇਨਤੀ ਸੋ ਆਪਣੇ ਦੁੱਖ ਭਰਿਆ। ਜਿਹਨੂੰ ਬੇਨਤੀ ਕੀਤੀ ਵੀ ਮੈਂ ਆ ਦੁਖੀ ਬਣੋ, ਕਹਿੰਦਾ ਮੈਂ ਤਾਂ ਆਪ ਬਹੁਤ ਦੁਖੀ ਹਾਂ।
ਉਹਨੇ ਕੋਈ ਨਾ ਕੋਈ ਆਪਣਾ ਦੁੱਖਾਂ, ਵੱਖਰੀ ਗੱਲ ਹੈ ਲੋਕ ਛੁਪਾ ਲੈਂਦੇ ਨੇ, ਕਿਸੇ ਨੂੰ ਦੱਸਦੇ ਨਹੀਂ, ਪਰ ਸਾਧ ਸੰਗਤ ਦੁੱਖ ਉਹਦੇ ਕੋਲ ਵੀ ਉਨੇ ਹੀ ਨੇ। ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਜਦੋਂ ਸਵਾਲ ਕੀਤਾ, ਮਹਾਰਾਜ ਅਸੀਂ ਮੰਗਣਾ ਕੀ ਸੀ, ਗਲਤ ਮੰਗਿਆ? ਕਹਿਣਗੇ ਪਦਾਰਥ ਮੰਗਣੇ ਮਾੜੇ ਨਹੀਂ ਸੀ, ਪਰ ਸੱਜਣਾ ਤੂੰ ਇਕੱਲੇ ਪਦਾਰਥ ਮੰਗ ਕੇ ਮੁੜ ਗਿਆ, ਤੂੰ ਪਦਾਰਥ ਮੰਗਣ ਲੱਗਿਆ ਮੰਗਣਾ ਸੀ ਕਿ ਇਹਦੇ ਵਿੱਚ ਰਹਿੰਦਿਆਂ waheguru ਤੁਹਾਡਾ ਨਾਮ ਨਾ ਵਿਸਰੇ, ਜੇ ਸਦੀਵੀ ਸੁੱਖ ਚਾਹੀਦਾ ਫਿਰ ਤੈਨੂੰ ਨਾਮ ਮੰਗਣਾ ਚਾਹੀਦਾ ਸੀ। ਭਗਤਾਂ ਨੇ ਪਦਾਰਥ ਮੰਗੇ ਰੱਬ ਕੋਲੋਂ, ਇਹ ਨਹੀਂ ਕਿ ਤੁਸੀਂ ਸੁੱਖ ਨਹੀਂ ਮੰਗਣੇ ਜਾਂ ਸੁੱਖ ਦੇ ਸਾਧਨ ਮੰਗਣੇ ਨਹੀਂ। ਜਦੋਂ ਗੁਰੂ ਕੋਲੋਂ ਮੰਗਣਾ ਇਹ ਚੀਜ਼ ਯਾਦ ਹੋਵੇ। ਸਾਹਿਬ ਨੇ ਕਿਹਾ ਭਗਤਾਂ ਨੇ ਪਦਾਰਥ ਮੰਗੇ, ਪਰ ਮੰਗਣ ਲੱਗਿਆਂ ਨਾਲ ਕਿਹਾ waheguru ਇਹ ਸਭ ਕੁਝ ਹੁੰਦਿਆਂ ਮੈਨੂੰ ਤੁਹਾਡਾ ਨਾਮ ਨਾ ਵਿਸਰੇ। ਜਿਹਨੂੰ ਨਾਮ ਯਾਦ ਹੈ ਉਹਦੇ ਸਾਧ ਸੰਗਤ ਦੁੱਖ ਵੀ ਸੁੱਖ ਵਿੱਚ ਤਬਦੀਲ ਹੋਣੇ ਸ਼ੁਰੂ ਹੋ ਜਾਣਗੇ। ਸਭ ਕੁਝ ਮੰਗਦਿਆਂ ਮੰਗ ਨਾਲ ਕਿ ਮੈਂ ਨਾਹੀ ਕੀਤਾ ਲੱਭੋ, ਇੱਕ ਨਾਮ ਤੇਰਾ ਮੈਂ ਫੱਬੋ। waheguru ਸਭ ਕੁਝ ਮੰਗ ਕੇ ਮੈਂ ਲਾਲਚ ਨਹੀਂ ਕੀਤਾ, ਪਰ ਇਹਦੇ ਵਿੱਚ ਰਹਿੰਦਿਆਂ ਤੁਹਾਡਾ ਨਾਮ ਜ਼ਰੂਰ ਚੇਤੇ ਆਵੇ। ਸਤਨਾਮ ਸ੍ਰੀ waheguru. ਤੀਹ ਤੀਹ ਚਾਲੀ ਚਾਲੀ ਲੱਖ ਦੀਆਂ ਗੱਡੀਆਂ ਮੰਗਣੀਆਂ ਮਾੜੀ ਗੱਲ ਨਹੀਂ ਹੈ, ਪਰ ਉਹਦੇ ਵਿੱਚ ਬੈਠਿਆਂ waheguru ਯਾਦ ਆਵੇ। ਤੇ ਸੱਜਣੋ ਜੇ ਚਾਲੀ ਲੱਖ ਦੀ ਗੱਡੀ ਲੈ ਕੇ ਸ਼ੀਸ਼ੇ ਕਾਲੇ ਕਰਾਉਣੇ ਨੇ, ਇਹਦਾ ਮਤਲਬ ਮਕਸਦ ਇੱਕੋ ਹੀ, ਉਹਦੇ ਵਿੱਚ ਬਹਿ ਕੇ ਸ਼ਰਾਬਾਂ ਪੀਣੀਆਂ ਨੇ। ਫਿਰ ਸੁੱਖ ਨਹੀਂ ਹੈ ਉਹਦੇ ਵਿੱਚ। ਸੁੱਖ ਉਹਦੇ ਵਿੱਚ ਹੈ ਜਿੱਥੇ ਪਦਾਰਥ ਵਿੱਚ ਰਹਿੰਦਿਆਂ ਪਰਮਾਤਮਾ ਯਾਦ ਆਉਣ ਲੱਗਦਾ, ਕਿਉਂਕਿ ਪਦਾਰਥ ਆਪਣੀ ਜਗ੍ਹਾ ਬਦਲ ਲੈਂਦਾ, ਪਰਮਾਤਮਾ ਸਦੀਵੀ ਰਹਿੰਦਾ। ਪਦਾਰਥ ਸਦਾ ਨਹੀਂ ਰਹੇਗਾ, ਉਹ ਆਪਣੀ ਜਗ੍ਹਾ ਤਬਦੀਲ ਕਰ ਜਾਏਗਾ। ਇੱਕ ਚੀਜ਼ ਤਾਂ ਤੁਹਾਡੀ ਨੌਲੇਜ ਵਿੱਚ ਹੈ, ਤੁਸੀਂ ਪੜ੍ਹੇ ਲਿਖੇ ਹੋ, ਜਿਹਨੂੰ ਵਿਗਿਆਨ ਕਹਿੰਦੀ ਵੀ ਧਰਤੀ ਘੁੰਮਦੀ ਹੈ, ਪਰ ਨਜ਼ਰ ਤਾਂ ਆਏ ਨਹੀਂ ਰਹੀ। ਜਿਸ ਜਗ੍ਹਾ ਉੱਤੇ ਤੁਹਾਡਾ ਘਰ ਹੈ ਇੰਨੇ ਸਾਲਾਂ ਤੋਂ ਉਸੇ ਜਗ੍ਹਾ ਤੇ ਹੈ, ਪਰ ਧਰਤੀ ਘੁੰਮ ਰਹੀ ਹੈ, ਘਰ ਨਹੀਂ ਆਪਣਾ ਉੱਥੋਂ ਹਿੱਲਿਆ। ਇਹ ਸੱਚਾਈ ਹੈ ਕਿ ਧਰਤੀ ਘੁੰਮ ਰਹੀ ਹੈ, ਕਾਲ ਸਮਾਂ ਆਪਣੇ ਆਪ ਚੱਕਰ ਕੱਟ ਰਿਹਾ ਹੈ। ਸਾਧ ਸੰਗਤ ਵਕਤ ਇੱਕ ਜਗ੍ਹਾ ਤੇ ਸਥਿਰ ਨਹੀਂ ਹੈ। ਜਿਹੜਾ ਸਰੀਰ ਵੀਹ ਸਾਲ ਪਹਿਲਾਂ ਸੀ ਉਹ ਅੱਜ ਨਹੀਂ ਹੈ, ਜਿਹੜਾ ਸਰੀਰ ਅੱਜ ਹੈ ਉਹ ਦਸਾਂ ਵੀਹਾਂ ਸਾਲਾਂ ਬਾਅਦ ਉਹ ਨਹੀਂ ਰਹੇਗਾ। ਕਾਲ ਆਪਣੇ ਆਪ ਸਮਾਂ ਘੁੰਮ ਰਿਹਾ, ਪਦਾਰਥ ਆਪਣੀ ਜਗ੍ਹਾ ਤੇ ਨਹੀਂ ਰਹੇਗਾ। ਵੀਹ ਸਾਲ ਪਹਿਲਾਂ ਜਿਹੜੀ ਜਵਾਨੀ ਸੀ ਉਹ ਨਹੀਂ ਰਹੇਗੀ ਵੀਹਾਂ ਸਾਲਾਂ ਬਾਅਦ, ਅੱਜ ਨਹੀਂ ਹੈ, ਅੱਜ ਤੋਂ ਬਾਅਦ ਵੀਹ ਸਾਲ ਬਾਅਦ ਉਹ ਚੀਜ਼ ਨਹੀਂ ਰਹੇਗੀ। ਉਹ ਚੀਜ਼ਾਂ ਬਦਲ ਜਾਣਗੀਆਂ, ਔਰ ਜਦੋਂ ਉਹ ਚੀਜ਼ ਬਦਲੇਗੀ ਉਦੋਂ ਸਾਧ ਸੰਗਤ ਦੁੱਖ ਵੀ ਨਾਲ ਆਉਣਗੇ। ਇੱਕੋ ਚੀਜ਼ ਉਹ ਚੀਜ਼ ਤੋਂ ਬਚਾ ਸਕੇਗੀ ਜਿਹਦੇ ਕੋਲ ਹੋਏਗਾ waheguru ਦਾ ਨਾਮ, ਕਿਉਂਕਿ ਨਾਮ ਸਦਾ ਸਥਿਰ ਹੈ। ਉਹਨੂੰ ਮਹਾਰਾਜ ਕਹਿਣਗੇ ਗੁਰਮੁਖ ਬੁੱਢੇ ਕਦੇ ਨਾਹੀ, ਸਰੀਰ ਬੁੱਢਾ ਹੋਣਾ ਪਰ ਸੱਜਣੋਂ ਦੁੱਖ ਤੁਹਾਨੂੰ ਪੋਹ ਨਹੀਂ ਸਕਣਗੇ। ਕਦੋਂ? ਜਦੋਂ ਨਾਮ ਚੇਤੇ ਆਏਗਾ। ਸਤਨਾਮ ਸ੍ਰੀ waheguru. ਇਸ ਲਈ ਮਹਾਰਾਜ ਤੋਂ ਪੁੱਛੀਏ, ਮਹਾਰਾਜ ਮੰਗਣਾ ਕੀ ਸੀ? ਕਹਿੰਦੇ ਤੂੰ ਆਹ ਮੰਗਣਾ ਸੀ ਔਰ ਯਾਦ ਰੱਖਣਾ ਸੀ ਕਿ ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ। ਪੜੋ, ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖ। ਰਿਪੀਟ ਪਾਓ। ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ। ਰਿਪੀਟ ਪਾਓ, ਰਿਪੀਟ। ਫਿਰ ਉਹ ਮੰਗਣਾ ਕੀ ਮਹਾਰਾਜ? ਕਹਿੰਦੇ ਆ ਮੰਗਣਾ ਸੀ, ਹੱਥ ਜੋੜ ਕੇ ਕਹਿਣਾ ਸੀ ਕਿ ਦੇਹੋ ਨਾਮ ਸੰਤੋਖੀਆ ਉਤਰੈ ਮਨ ਕੀ। ਪੜੋ, ਦੇਹੋ ਨਾਮ ਸੰਤੋਖੀਆ ਉਤਰੈ ਮਨ ਕੀ। ਨਾਮ ਵਿੱਚ ਸੀ ਸੰਤੋਖ। ਸੰਤੋਖ ਦਾ ਅਰਥ ਹੈ ਸਬਰ। ਜੋ waheguru ਨੇ ਦਿੱਤਾ ਉਹਦੇ ਵਿੱਚ ਤੁਹਾਨੂੰ ਸਬਰ ਆਉਣ ਲੱਗ ਜਾਏਗਾ। ਤੁਸੀਂ ਬਹੁਤ ਗ੍ਰੇਸਫੁਲੀ ਜੀਵਨ ਵਿੱਚ ਸਟੈਪ ਡਾਊਨ ਕਰ ਜਾਓਗੇ ਕਿ ਜੋ ਕੋਈ ਦਿੱਤਾ ਬਿਲਕੁਲ ਠੀਕ ਹੈ। ਜਦੋਂ ਆਕਾਸ਼ ਵਿੱਚ ਧਰਤੀ ਤੋਂ ਜਹਾਜ਼ ਟੇਕ ਆਫ ਹੁੰਦਾ ਹੈ, ਉਹ ਤੋਂ ਬਾਅਦ ਕਈ ਘੰਟਿਆਂ ਹਜ਼ਾਰਾਂ ਮੀਲਾਂ ਤੋਂ ਬਾਅਦ ਜਦੋਂ ਉਹ ਲੈਂਡ ਕਰਦਾ ਹੈ, ਤੇ ਸਾਧ ਸੰਗਤ ਤੁਸੀਂ ਇਸ ਚੀਜ਼ ਤੋਂ ਭਲੀ ਭਾਂਤ ਵਾਕਫ ਹੋ, ਉਹ ਕਈ ਸੈਂਕੜੇ ਮੀਲ ਪਹਿਲਾਂ ਧਰਤੀ ਵੱਲ ਥੱਲੇ ਆਉਣਾ ਸ਼ੁਰੂ ਹੋ ਜਾਂਦਾ ਹੈ। ਇਹ ਨਹੀਂ ਕਿ ਜਹਾਜ਼ ਆਕਾਸ਼ ਵਿੱਚ ਚੱਲ ਰਿਹਾ ਸੀ, ਬੱਦਲਾਂ ਤੋਂ ਉੱਪਰ ਚੱਲ ਰਿਹਾ ਸੀ, ਨਜ਼ਰ ਨਹੀਂ ਸੀ ਆਇਆ, ਔਰ ਜਦੋਂ ਉਹਦਾ ਫਾਈਨਲ ਡੈਸਟੀਨੇਸ਼ਨ ਆਇਆ ਦਿੱਲੀ, ਉਹ ਯਕਦਮ ਥੱਲੇ ਆ ਗਿਆ। ਨਹੀਂ, ਉਹਨੂੰ ਕਈ ਸੌ ਮੀਲ ਪਹਿਲਾਂ ਥੱਲੇ ਆਉਣਾ ਸ਼ੁਰੂ ਹੁੰਦਾ ਹੈ। ਉਹ ਵੀਹ ਪੱਚੀ ਮਿੰਟ ਅੱਧਾ ਘੰਟਾ ਪਹਿਲਾਂ ਉਹ ਅਨਾਉਂਸ ਕਰ ਦਿੰਦੇ ਨੇ ਕਿ ਜਹਾਜ਼ ਹੁਣ ਲੈਂਡਿੰਗ ਵੱਲ ਵਾਸਤੇ ਜਾ ਰਿਹਾ, ਸਭ ਆਪੋ ਆਪਣੀਆਂ ਸੀਟ ਬੈਲਟ ਨਾਲ ਲਾ ਕੇ ਬਹਿ ਜਾਓ। ਉਹਨੇ ਕਈ ਸੌ ਕਿਲੋਮੀਟਰ ਪਹਿਲਾਂ ਲੈਂਡ ਕਰਨ ਤੋਂ ਥੱਲੇ ਆਉਣਾ ਸ਼ੁਰੂ ਕਰ ਦਿੱਤਾ। ਫਿਰ ਉਹ ਬਹੁਤ ਗ੍ਰੇਸਫੁਲੀ ਆਪਣੇ ਆਪ ਸਹਿਜ ਨਾਲ ਸੈਂਕੜੇ ਲੋਕਾਂ ਨੂੰ ਲੈ ਕੇ ਧਰਤੀ ਤੇ ਸਹੀ ਉਤਰ ਆਉਂਦਾ ਹੈ। ਇਹਨੂੰ ਮਹਾਰਾਜ ਕਹਿੰਦੇ ਨੇ ਜੀਵਨ ਵਿੱਚ ਤਰੱਕੀ ਕਰ, ਧਨ ਦੌਲਤ ਪਦਾਰਥ ਸਭ ਕੁਝ ਤੈਨੂੰ ਮਿਲੇਗਾ, ਪਰ ਇਹ ਚੀਜ਼ ਯਾਦ ਰੱਖੀਂ, ਇਸ ਦੁਨੀਆ ਤੋਂ ਲੈਂਡ ਕਰਨ ਲੱਗਿਆਂ, ਛੱਡਣ ਲੱਗਿਆਂ ਆਪਣੇ ਆਪ ਤੈਨੂੰ ਸਬਰ ਤੇ ਸੰਤੋਖ ਵਿੱਚ ਆਉਣਾ ਚਾਹੀਦਾ। ਜੇ ਤੂੰ ਉਹ ਚੀਜ਼ਾਂ ਛੱਡ ਨਾ ਸਕਿਆ ਤਾਂ ਤੇਰੇ ਜੀਵਨ ਵਿੱਚ ਸਹਿਜ ਟਿਕਾਓ ਉਹ ਪ੍ਰਾਪਤ ਨਾ ਹੋਇਆ ਤਾਂ ਸੱਜਣਾ ਯਾਦ ਰੱਖੀਂ ਤੈਨੂੰ ਦੁੱਖ ਹੀ ਦੁੱਖ।